ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਤੁਹਾਡੇ ਨਾਲ ਲੈ ਕੇ ਹਾਜ਼ਰ ਹਾਂ ਕਿ BBMB ਦੇ ਚੇਅਰਮੈਨ ਦੀ ਪਤਨੀ ਦੀ BJP ਦੇ ਵਿੱਚ ਜੁਆਇਨਿੰਗ ਹੋਣ ਜਾ ਰਹੀ ਆ। ਮੀਡੀਆ ਸੂਤਰਾਂ ਹਵਾਲੇ ਤੋਂ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। BBMB Bhakra Beas Management Board ਜਿਹੜਾ ਚਰਚਾ ਦੇ ਵਿੱਚ ਰਿਹਾ ਪਿਛਲੇ ਸਮੇਂ ਦੇ ਵਿੱਚ, ਭਾਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਣ ਜਾਂ ਫਿਰ ਉਸ ਤੋਂ ਪਹਿਲਾਂ ਹਰਿਆਣੇ ਨੂੰ ਪਾਣੀ ਦੇਣ ਨੂੰ ਲੈ ਕੇ ਕਿਸ ਤਰੀਕੇ BBMB ਚਰਚਾ ਦੇ ਵਿੱਚ ਰਹਿੰਦਾ, ਤੇ ਇਸ ਵਕਤ ਖਬਰ ਆ ਕਿ BBMB ਦੇ ਚੇਅਰਮੈਨ ਦੀ ਪਤਨੀ ਦੀ BJP ਦੇ ਵਿੱਚ ਜੁਆਇਨਿੰਗ ਹੋਣ ਜਾ ਰਹੀ ਆ। ਮੀਡੀਆ ਸੂਤਰਾਂ ਹਵਾਲੇ ਤੋਂ ਵੱਡੀ ਖਬਰ ਆ ਕਿ BJP ਦੇ ਵਿੱਚ ਸ਼ਾਮਲ ਹੋਣਗੇ ਦੀਪਤੀ ਤ੍ਰਿਪਾਠੀ। ਮਨੋਜ ਤ੍ਰਿਪਾਠੀ ਦੇ ਪਤਨੀ ਦੀਪਤੀ ਤ੍ਰਿਪਾਠੀ ਪੰਚਕੂਲਾ ਦੇ BJP ਦਫ਼ਤਰ ਦੇ ਵਿੱਚ ਜੁਆਇਨਿੰਗ ਕਰਨਗੇ। ਸ਼ਾਮ 4 ਵਜੇ BJP ਦੇ ਵਿੱਚ ਸ਼ਾਮਲ ਹੋਣ ਦੀ ਜਿਹੜੀ ਖਬਰ ਆ, ਉਹ ਨਿਕਲ ਕੇ ਸਾਹਮਣੇ ਆ ਰਹੀ ਆ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ BJP ਦੇ ਵਿੱਚ BBMB ਦੇ ਚੇਅਰਮੈਨ ਦੀ ਪਤਨੀ ਦੀ ਐਂਟਰੀ ਹੋਣ ਜਾ ਰਹੀ ਆ, ਜੁਆਇਨਿੰਗ ਹੋਣ ਜਾ ਰਹੀ ਆ। ਮੀਡੀਆ ਸੂਤਰਾਂ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ BJP ਦੇ ਵਿੱਚ ਸ਼ਾਮਲ ਹੋਣਗੇ ਮਨੋਜ ਤ੍ਰਿਪਾਠੀ ਦੇ ਪਤਨੀ ਦੀਪਤੀ ਤ੍ਰਿਪਾਠੀ। ਪੰਚਕੂਲਾ ਦੇ BJP ਦੇ ਦਫ਼ਤਰ ਦੇ ਵਿੱਚ ਸਾਰਾ ਪ੍ਰੋਗਰਾਮ ਕੀਤਾ ਜਾਵੇਗਾ। ਸ਼ਾਮ 4 ਵਜੇ ਅੱਜ ਜੁਆਇਨਿੰਗ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਪਿਛਲੇ ਲੰਘੇ ਵਰ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਭਾਵੇਂ ਹੜ੍ਹ ਆਏ ਹੋਣ ਜਾਂ ਫਿਰ ਹਰਿਆਣੇ ਨੂੰ ਪਾਣੀ ਦੇਣ ਨੂੰ ਲੈ ਕੇ BBMB ਬਹੁਤ ਜ਼ਿਆਦਾ ਚਰਚਾ ਦੇ ਵਿੱਚ, ਵਿਵਾਦਾਂ ਦੇ ਵਿੱਚ ਰਹਿੰਦਾ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਉੱਥੇ ਧਰਨਾ ਵੀ ਲਗਾਇਆ ਜਾਂਦਾ, ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਨੇ ਕਿ ਕਿਸ ਤਰੀਕੇ ਨਾਲ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਵੀ BBMB ਦੇ ਉੱਪਰ ਬਲੇਮ ਕੀਤੇ ਜਾਂਦੇ ਨੇ। ਹਾਲਾਂਕਿ ਫਿਰ BBMB ਨੇ ਵੀ ਪ੍ਰੈਸ ਕਾਨਫਰੰਸ ਕਰਕੇ ਵੱਡੇ ਦਾਅਵੇ ਕੀਤੇ ਸੀ, ਪਰ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ BJP ਦੇ ਵਿੱਚ, ਭਾਜਪਾ ਦੇ ਵਿੱਚ BBMB ਦੇ ਚੇਅਰਮੈਨ ਨੇ ਜਿਹੜੇ ਮਨੋਜ ਤ੍ਰਿਪਾਠੀ, ਉਹਨਾਂ ਦੇ ਪਤਨੀ ਦੀਪਤੀ ਤ੍ਰਿਪਾਠੀ ਦੀ ਜੁਆਇਨਿੰਗ ਹੋਣ ਜਾ ਰਹੀ ਹੈ। ਪੰਚਕੂਲਾ ਦੇ BJP ਦਫ਼ਤਰ ਦੇ ਵਿੱਚ ਅੱਜ ਸ਼ਾਮ 4 ਵਜੇ ਜੁਆਇਨਿੰਗ ਹੋਵੇਗੀ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ BJP ਦੇ ਵਿੱਚ BBMB ਦੇ ਜਿਹੜਾ ਚੇਅਰਮੈਨ ਨੇ ਮਨੋਜ ਤ੍ਰਿਪਾਠੀ, ਉਹਨਾਂ ਦੇ ਪਤਨੀ ਦੀਪਤੀ ਤ੍ਰਿਪਾਠੀ ਸ਼ਾਮਲ ਹੋਣਗੇ।